Rajvir jawanda ਦੇ ਘਰ ਦੇ ਅੱਗੇ ਖੜ੍ਹਿਆਂ ਤੇ ਇਸ ਵੇਲੇ ਉਹਨਾਂ ਦੇ ਚਾਹੁਣ ਵਾਲਿਆਂ ਦਾ, ਉਹਨਾਂ ਦੇ ਸਕੇ ਸੰਬੰਧੀਆਂ ਦਾ, ਉਹਨਾਂ ਦੀ ਪਤਨੀ ਦਾ, ਬੱਚਿਆਂ ਦਾ, ਮਾਤਾ ਦਾ, ਭੈਣ ਦਾ ਜਿਹੜਾ ਰੋ ਰੋ ਕੇ ਬਹੁਤ ਜ਼ਿਆਦਾ ਬੁਰਾ ਹਾਲ ਆ। ਇਸ ਵੇਲੇ ਹੁਣੇ ਅੰਦਰੋਂ ਜਿਹੜਾ ਹੋ ਕੇ ਆਏ ਆ ਜਿੱਥੇ Rajvir jawanda ਦੀ ਦੇਹ ਪਈ ਆ, ਤਾਂ ਅੱਖਾਂ ਦੇ ਵਿੱਚੋਂ ਸੱਚੀ ਅੱਥਰੂ ਆਉਂਦੇ ਨੇ। ਤੁਸੀਂ ਦਰਸ਼ਨ ਕਰਕੇ ਜਾਓਗੇ ਤਾਂ ਰੋਂਦੇ ਹੀ ਬਾਹਰ ਨਿਕਲੋਗੇ, ਕਿਉਂਕਿ ਅੰਦਰ ਬਹੁਤ ਜ਼ਿਆਦਾ ਬਿਰਲਾਪ ਪੈ ਰਹੇ ਨੇ। ਕੱਲਾ ਮਾਂ ਪਿਓ ਦਾ ਇੱਕ ਪੁੱਤ ਸੀ ਜਿਹੜਾ, ਪਿਤਾ ਤਾਂ ਪਹਿਲਾਂ ਹੀ ਚਲੋ 2021 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਕੱਲਾ ਹੀ ਜਿਹੜਾ ਪਰਿਵਾਰ ਨੂੰ ਸੰਭਾਲ ਰਿਹਾ ਸੀਗਾ। ਕੁਲਵਿੰਦਰ ਬਿੱਲਾ ਇਸ ਵੇਲੇ Rajvir jawanda ਦੀ ਦੇਹ ਦੇ ਕੋਲ ਖੜ ਕੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਸੰਭਾਲ ਰਿਹਾ ਹੈ, ਕਿਉਂਕਿ ਲੋਕ ਦਰਸ਼ਨ ਵੀ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਉੱਚੀ ਉੱਚੀ ਬਿਰਲਾਪ ਘਰ ਦੇ ਕਰ ਰਹੇ ਨੇ। ਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਨਾ। ਤਾਂ ਕੁਝ ਸਾਥੀ ਸਿੰਗਰ ਨੇ, ਇੱਕ ਕੁਲਵਿੰਦਰ ਬਿੱਲੇ ਦੀ ਗੱਲ ਕਰੀਏ, ਕਨਵਰ ਗਰੇਵਾਲ ਦੀ ਗੱਲ ਕਰੀਏ, ਤਾਂ ਸਾਰੇ ਹੀ ਪਰਿਵਾਰ ਨੂੰ ਜਿਹੜਾ ਇਸ ਵੇਲੇ ਸੰਭਾਲ ਰਹੇ ਨੇ। ਬਾਕੀ ਪਿੰਡ ਦੇ ਜੋ ਵਾਸੀ ਨੇ ਉਹ ਵੀ ਪੂਰਾ ਜਿਹੜਾ ਆਪਾਂ ਕਹਿ ਦਈਏ ਸਹਿਯੋਗ ਕਰ ਰਹੇ ਨੇ ਇਸ ਦੁੱਖ ਦੀ ਘੜੀ ਦੇ ਵਿੱਚ। ਜਿੰਨਾ ਟਾਈਮ Rajvir jawanda ਵੈਂਟੀਲੇਟਰ ਉੱਪਰ ਰਿਹਾ, ਓਨਾ ਟਾਈਮ ਕਨਵਰ ਗਰੇਵਾਲ ਨੇ ਜਿਹੜਾ ਰਾਜਵੀਰ ਜਵੰਦੇ ਦੀ ਕਹਿੰਦੇ ਬਹੁਤ ਜ਼ਿਆਦਾ ਸੇਵਾ ਕੀਤੀ ਆ। ਇੱਕ ਦਿਨ ਵੀ ਹਸਪਤਾਲ ਦੇ ਵਿੱਚੋਂ ਨਹੀਂ ਹਿੱਲਿਆ, ਪੂਰਾ ਡਟ ਕੇ ਪਹਿਰਾ ਦਿੱਤਾ। ਕਿਉਂਕਿ ਦੋਸਤੋ ਬਹੁਤ ਪੁਰਾਣੇ ਦੋਸਤ ਨੇ ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ ਤੇ Rajvir jawanda, ਤਿੰਨੇ ਇਕੱਠੇ ਮਿਊਜ਼ਿਕ ਦੀ ਤਿਆਰੀ ਕਰਦੇ ਹੁੰਦੇ ਸੀਗੇ। ਆ ਜਿਹੜਾ ਤੁਸੀਂ ਸਕੂਲ ਵੇਖ ਰਹੇ ਹੋ ਇਹ ਪੌਨਾ ਪਿੰਡ ਹੈ, ਬਿਲਕੁਲ Rajvir jawanda ਦੇ ਘਰ ਦੇ ਲਾਗੇ ਆ। ਇਸੇ ਸਕੂਲ ਦੇ ਵਿੱਚੋਂ Rajvir jawanda ਨੇ ਆਪਣੀ ਸਕੂਲੀ ਪੜ੍ਹਾਈ ਜਿਹੜੀ ਪੂਰੀ ਕੀਤੀ ਸੀ, ਫਿਰ ਜਿਹੜਾ ਪਟਿਆਲੇ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਸੀ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕਰੀ ਸੀ। ਇਹ ਸਕੂਲ ਦੇ ਨਾਲ ਹੀ ਜਿਹੜਾ ਇੱਕ ਗਰਾਊਂਡ ਹੈ ਜਿੱਥੇ Rajvir jawanda ਜਿਹੜਾ ਖੇਡਦਾ ਹੁੰਦਾ ਸੀਗਾ। ਜਦੋਂ ਵੀ ਪਿੰਡ ਦੇ ਵਿੱਚ ਆਉਂਦਾ ਸੀ ਫਰੀ ਹੋ ਕੇ ਆਪਣੇ ਅਖਾੜਿਆਂ ਤੋਂ ਜਾਂ ਫਿਰ ਮਿਊਜ਼ਿਕ ਵੀਡੀਓ ਦੇ ਵਿੱਚੋਂ, ਫਿਲਮਾਂ ਤੋਂ ਫਰੀ ਹੁੰਦਾ ਸੀ, ਇਸ ਗਰਾਊਂਡ ਦੇ ਵਿੱਚ ਆਉਂਦਾ ਸੀ ਤੇ ਇੱਥੇ ਜੋ ਵੀ ਪਿੰਡ ਦੇ ਉਹਨਾਂ ਦੇ ਯਾਰ ਦੋਸਤ ਸੀ ਉਹਨਾਂ ਦੇ ਨਾਲ ਹੀ ਜਿਹੜਾ ਇੱਥੇ ਖੇਡਦਾ ਹੁੰਦਾ ਸੀਗਾ। ਪਰ ਹੁਣ ਅੱਜ ਉਹੀ ਯਾਰ ਦੋਸਤ ਜਿਹੜੇ ਰੋਂਦੇ ਹੋਏ Rajvir jawanda ਵਾਸਤੇ ਚਿਖਾ ਤਿਆਰ ਕਰ ਰਹੇ ਨੇ। ਇਹ ਗਰਾਊਂਡ ਹੈ, ਇੱਥੇ ਹੀ ਕੁਝ ਟਾਈਮ ਦੇ ਬਾਅਦ ਜਿਹੜਾ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਸਾਹਮਣੇ ਜਿਹੜੀ ਹੈ ਚਿਖਾ ਉਹ ਤਿਆਰ ਹੋ ਰਹੀ ਹੈ, ਸਫਾਈ ਚੱਲ ਰਹੀ ਆ। ਪਿੰਡ ਵਾਲੇ ਜੋ ਵੀ ਨੇ, ਇੱਥੇ ਪਹਿਲਾਂ ਇੱਕ ਸ਼ੈੱਡ ਸੀਗਾ, ਪਹਿਲਾਂ ਉਹ ਸ਼ੈੱਡ ਜਿਹੜਾ ਕੱਲ੍ਹ ਹਟਾਇਆ ਗਿਆ, ਫਿਰ ਇੱਥੇ ਜਿਹੜੇ ਬਹੁਤ ਜ਼ਿਆਦਾ ਦਰੱਖਤ ਸੀ ਉਹ ਕੱਟੇ ਗਏ ਤਾਂ ਕਿ ਜਿਹੜਾ ਇਕੱਠ ਹੈ ਬਹੁਤ ਜ਼ਿਆਦਾ ਹੋਊਗਾ, ਵੀ ਇੱਥੇ ਜਿਹੜੀ ਸਫਾਈ ਹੋ ਜਾਵੇ ਤੇ ਇੱਕ ਹੈ ਨਾ ਵੱਡਾ ਕਰੋੜ ਕਹਿ ਦਈਏ, ਕਿਉਂਕਿ Rajvir jawanda ਕੋਈ ਆਮ ਇਨਸਾਨ ਨਹੀਂ ਸੀ, ਹਰੇਕ ਬੰਦੇ ਨਾਲ ਉਸਦੀ ਬਣਦੀ ਸੀ ਤੇ ਬਾਕੀ ਮਿਊਜ਼ਿਕ ਦਾ ਬਹੁਤ ਵੱਡਾ ਚਿਹਰਾ ਸੀਗਾ, ਉਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਲੋਕ ਇੱਥੇ ਆਉਣੇ ਆ। ਬਾਕੀ ਪੰਜਾਬ ਦੇ ਲੀਡਰਾਂ ਦੀ ਗੱਲ ਕਰੀਏ, ਬੜੇ ਸਿੰਗਰਾਂ ਦੀ ਗੱਲ ਕਰੀਏ, ਕੁਝ ਸਿੰਗਰ ਤਾਂ ਇਸ ਵੇਲੇ ਜਿਹੜੇ ਇੱਥੇ ਮੌਜੂਦ ਨੇ, ਹੈਪੀ ਰਾਏਕੋਟੀ ਦੀ ਗੱਲ ਕਰੀਏ ਤੇ ਗਗਨ ਕੋਕਰੀ ਦੀ ਗੱਲ ਕਰੀਏ, ਉਹ ਵੀਰ ਵੀ ਜਿਹੜਾ ਗਗਨ ਕੋਕਰੀ ਨੇ ਬੜਾ ਸਾਥ ਦਿੱਤਾ। ਰਾਜਵੀਰ ਜਵੰਦੇ ਦਾ ਪਲ ਪਲ ਬਾਅਦ ਜਿਹੜਾ ਪਤਾ ਵੀ ਲੈਂਦਾ ਰਿਹਾ, ਬੜੀਆਂ ਅਰਦਾਸਾਂ ਵੀ ਕਰਾਈਆਂ ਨੇ ਕਹਿ ਕੇ ਲੋਕਾਂ ਤੋਂ ਤੇ ਬੜੇ ਚੈਨਲਾਂ ਨੇ ਅਰਦਾਸਾਂ ਕਰਾਈਆਂ ਨੇ। ਇਸ ਵੇਲੇ ਕੋਈ ਅਜਿਹਾ ਬੰਦਾ ਨਹੀਂ ਯਾਰ ਜਿਹਨੇ ਰਾਜਵੀਰ ਜਵੰਦਾ ਨੂੰ ਸਹਿਯੋਗ ਨਹੀਂ ਕੀਤਾ। ਬੇਸ਼ੱਕ ਆਪਾਂ ਮੀਡੀਆ ਦੀ ਗੱਲ ਕਰੀਏ, ਬੇਸ਼ੱਕ ਆਪਾਂ ਸਿੰਗਰਾਂ ਦੀ ਗੱਲ ਕਰੀਏ, ਖਿਡਾਰੀਆਂ ਦੀ ਗੱਲ ਕਰੀਏ ਜਾਂ ਲੀਡਰਾਂ ਦੀ ਗੱਲ ਕਰੀਏ, ਸਾਰਿਆਂ ਨੇ ਹੀ ਅਰਦਾਸ ਕੀਤੀ ਤੇ ਲੋਕਾਂ ਤੋਂ ਵੀ ਕਰਵਾਈ ਕਹਿ ਕੇ ਵੀ ਰਾਜਵੀਰ ਜਵੰਦਾ ਜੇਕਰ ਠੀਕ ਹੋ ਜਾਵੇ। ਪਰ ਦੋਸਤੋ ਵੀ ਅਰਦਾਸਾਂ ਹੈ ਨਾ, ਮਾਲਕ ਦੀ ਜੋ ਮਰਜ਼ੀ ਹੁੰਦੀ ਆ, ਪਰਮਾਤਮਾ ਨੂੰ ਇਹ ਸਭ ਕੁਝ ਹੀ ਮਨਜ਼ੂਰ ਸੀ। ਰਾਜਵੀਰ ਜਵੰਦੇ ਦਾ ਜਾਣਾ ਸੀ, ਸਾਹ ਪੂਰੇ ਹੋ ਗਏ ਸੀ। ਬੇਸ਼ੱਕ ਉਹ ਐਕਸੀਡੈਂਟ ਆਪਾਂ ਕਹਿ ਦਈਏ ਇੱਕ ਬਹਾਨਾ ਬਣਿਆ, ਉਹਨਾਂ ਦਾ ਜਿਹੜਾ ਸ਼ੌਂਕ ਸੀ ਉਹੀ ਉਹਨਾਂ ਨੂੰ ਆਪਾਂ ਕਹਿ ਦਈਏ ਵੀ ਲੈ ਬੈਠਾ ਨਾ। 27 ਲੱਖ ਦਾ ਤਾਂ ਮੋਟਰਸਾਈਕਲ ਲੈ ਕੇ ਆਇਆ ਸੀ ਰਾਜਵੀਰ ਜਵੰਦਾ। ਰਾਈਡਰ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਸ਼ੌਂਕੀ ਸੀ ਘੁੰਮਣ ਫਿਰਨ ਦਾ। ਜਦੋਂ ਆਪਣੇ ਅਖਾੜਿਆਂ ਤੋਂ ਜਾਂ ਗਾਣਿਆਂ ਤੋਂ ਫਰੀ ਹੁੰਦਾ ਸੀ, ਆਪਣੇ ਯਾਰਾਂ ਦੋਸਤਾਂ ਦੇ ਨਾਲ ਕਦੇ ਲੇਹ ਲਦਾਖ, ਕਦੇ ਮਨਾਲੀ, ਰਾਜਸਥਾਨ, ਇੱਦਾਂ ਥਾਂ ਥਾਂ 'ਤੇ ਜਿਹੜਾ ਘੁੰਮਦਾ ਰਹਿੰਦਾ ਸੀ, ਕਿਉਂਕਿ ਉਸਨੂੰ ਜਿਹੜਾ ਵਧੀਆ ਲੱਗਦਾ ਸੀਗਾ ਮੋਟਰਸਾਈਕਲ ਦੀ ਸਵਾਰੀ ਕਰਨਾ। ਪਰ ਦੋਸਤੋ ਉਹੀ ਮੋਟਰਸਾਈਕਲ ਜਿਹੜਾ 27 ਸਤੰਬਰ ਨੂੰ ਐਕਸੀਡੈਂਟ ਹੋਇਆ ਉਸ ਮੋਟਰਸਾਈਕਲ ਦਾ, ਰਾਜਵੀਰ ਜਵੰਦਾ ਦੇ ਸੱਟਾਂ ਲੱਗੀਆਂ। ਫਿਰ 11-12 ਦਿਨ ਜਿਹੜਾ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ ਕੱਲ੍ਹ ਜਿਹੜਾ ਅੰਤਿਮ ਸਾਹ ਰਾਜਵੀਰ ਜਵੰਦਾ ਨੇ ਫੋਰਟਿਸ ਹਸਪਤਾਲ ਚੰਡੀਗੜ੍ਹ ਦੇ ਵਿੱਚ ਲਏ ਨੇ। ਤੇ ਬੜੇ ਪੰਜਾਬੀ ਸਿੰਗਰਾਂ ਦੀ ਗੱਲ ਕਰੀਏ ਆਪਾਂ, ਬੜਾ ਜਿਹੜਾ ਲੋਕਾਂ ਦੇ ਵਿੱਚ ਇੱਕ ਰੋਸ ਵੀ ਆ ਵੀ ਰਾਜਵੀਰ ਜਵੰਦੇ ਨੂੰ ਬਚਾਇਆ ਕਿਉਂ ਨਹੀਂ ਗਿਆ। ਕਈ ਲੋਕ ਕਹਿੰਦੇ ਸੀ ਪੀਜੀਆਈ ਦੇ ਵਿੱਚ ਲੈ ਜਾਓ, ਕਈ ਕਹਿੰਦੇ ਸੀ ਫੋਰਟਿਸ ਹਸਪਤਾਲ ਜਿਹੜਾ ਹਸਪਤਾਲ ਵਧੀਆ ਨਹੀਂ ਹੈਗਾ।